ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ, ਤੇ ਜਿਨ੍ਹਾਂ ਨੇ ਵੀਰਾਂ ਨੇ ਭੈਣਾਂ ਨੇ ਕੀਤਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਭੈਣ ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਵੇਖਦੇ ਆ, ਆਪਾਂ ਨੂੰ ਕਮੈਂਟ ਕਰਦੇ ਵੀ ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀਆਂ, ਜਾਣਕਾਰੀ ਵਾਲੀਆਂ ਹੁੰਦੀਆਂ ਵਾ, ਤੇ ਉਹਨਾਂ ਦਾ ਜੀ ਆਪਾਂ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਤਾਂ ਹੀ ਆਪਾਂ ਤੁਹਾਡੇ ਲਈ ਟਾਈਮ ਕੱਢ ਕੇ ਵੀਡੀਓ ਲੈ ਕੇ ਆਉਂਦੇ ਹਾਂ, ਤੁਹਾਡੇ ਕਮੈਂਟਾਂ ਦੇ ਜਵਾਬ ਦਿੰਦੇ ਹਾਂ। ਤੇ ਜਿਹੜੀ ਵੀ ਤੁਸੀਂ ਕਮੈਂਟ ਪੁੱਛਦੇ ਆ, ਜੇ ਜਾਣਕਾਰੀ ਵਾਲੀ ਹੁੰਦੀ ਆ, ਉਹ ਵੀਡੀਓ ਬਣਾ ਕੇ ਆਪਾਂ ਬਾਕੀ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ, ਤਾਂ ਕਿ ਹੋਰ ਵੀ ਜਿਹੜੇ ਮੇਰੇ ਵੀਰ ਭੈਣ ਭਰਾ ਜਿਨ੍ਹਾਂ ਨੇ ਇਟਲੀ ਆਉਣ ਵਿੱਚ ਇੰਟਰਸਟ ਆ, ਜਿਨ੍ਹਾਂ ਨੇ ਪੇਪਰ ਭਰੇ ਆ ਜਾਂ ਅੱਗੇ ਭਰਨੇ ਆ, ਤੇ ਉਹ ਆਪਣੀਆਂ ਵੀਡੀਓ ਸੁਣ ਲੈਣ ਤੇ ਜਾਂ ਕੋਈ ਉਹਨਾਂ ਨੇ ਹੋਰ ਜਾਣਕਾਰੀ ਲੈਣੀ ਹੁੰਦੀ ਆ ਕਮੈਂਟ ਰਾਹੀਂ ਆਪਾਂ ਤੋਂ ਲੈ ਸਕਦੇ ਆ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੇ ਕੋਲੇ ਬਹੁਤ ਕਮੈਂਟ ਆਉਂਦੇ ਸੀਗੇ ਬਈ ਸਾਲ ਵਾਲੇ ਪੇਪਰਾਂ ਬਾਰੇ ਸਾਨੂੰ ਦੱਸੋ, ਵੀ ਸਾਲ ਵਾਲੇ ਪੇਪਰਾਂ ਬਾਰੇ ਜਾਣਕਾਰੀ ਦਿਓ, ਤੇ ਉਹਦੇ 'ਤੇ ਆਪਾਂ ਵੀਡੀਓ ਬਣਾਉਣੀ ਸੀ, ਬਸ ਟਾਈਮ ਹੀ ਨਹੀਂ ਲੱਗਾ ਗਾ। ਤੇ ਉਹ ਵੀ ਅੱਜ ਮੇਰੀ ਛੁੱਟੀ ਸੀ, ਮੈਂ ਕਿਹਾ ਚਲੋ ਮੈਂ ਵੀਡੀਓ ਬਣਾਉਂਗੀ, ਛੁੱਟੀ ਵੀ ਕਾਹਦੀ, ਬਸ ਅੱਜ ਵੀ ਹੁਣ ਸਾਢੇ ਗਿਆਰਾਂ ਹੋਣ ਵਾਲੇ ਆ ਤੇ ਹੁਣ ਫ੍ਰੀ ਹੋਈ ਹਾਂ। ਪਹਿਲਾਂ ਅੱਜ ਆਪਣੇ ਉੱਧਰੋਂ ਇੱਕ ਆਏ ਹੋਏ ਆ ਜਿਹੜੇ ਨਵੇਂ ਬੰਦੇ, ਉਹਨਾਂ ਵਿੱਚੋਂ ਇੱਕ ਨੂੰ ਕੰਮ 'ਤੇ ਛੱਡ ਕੇ ਆਉਣਾ ਸੀਗਾ। ਕੱਲ੍ਹ ਗੱਲ ਕੀਤੀ ਸੀਗੀ ਮੈਂ ਸ਼ਾਮ ਨੂੰ, ਤੇ ਉਹ ਕਹਿੰਦੇ ਸੀ ਚਲੋ ਸੁਬਾਹ ਕੱਲ੍ਹ ਨੂੰ ਛੱਡ ਜਿਓ। ਤੇ ਪਹਿਲਾਂ ਸਭ ਤੋਂ ਉਹਨਾਂ ਨੂੰ ਕੰਮ 'ਤੇ ਛੱਡ ਕੇ ਆਈ, ਪਹਿਲਾਂ ਇੱਕ ਜਣੇ ਨੂੰ ਇਹ ਛੱਡ ਕੇ ਆਏ ਆ। ਇੱਥੋਂ ਹੈਗਾ ਵਾ ਉਹ ਵੀਹ ਕੁ ਕਿਲੋਮੀਟਰ ਦੇ ਵਾਟ 'ਤੇ ਆ, ਤੇ ਉੱਥੇ ਕੰਮ ਦੀ ਦਸ ਵਜੇ ਸੀ, ਉੱਥੇ ਫਿਰ ਇਹ ਗਏ ਸੀਗੇ, ਇਹ ਛੱਡ ਕੇ ਆਏ ਆ। ਤੇ ਇੱਕ ਨੂੰ ਫਿਰ ਅੱਜ ਮੈਂ ਸੁਬਾਹ ਅੱਠ ਵਜੇ ਕਿਹਾ ਸੀ ਉਹਨਾਂ ਨੇ ਵੀ ਹਾਂ ਸਾਢੇ ਕੁ ਅੱਠ ਵਜੇ ਸ਼ੋਪ ਖੁੱਲ੍ਹੂਗੀ, ਤੁਸੀਂ ਅੱਠ ਕੁ ਵਜੇ ਨੂੰ, ਅੱਠ ਕੁ ਸਵਾ ਅੱਠ ਕੁ ਵਜੇ ਨੂੰ ਆ ਕੇ ਵੀ ਛੱਡ ਜਿਓ ਅਤੇ ਨਾਲੇ ਗੱਲਬਾਤ ਕਰ ਲਿਓ। ਫਿਰ ਮੈਂ ਉੱਧਰ ਉਹਨਾਂ ਨੂੰ ਛੱਡ ਕੇ ਆਈ। ਵੀ ਇੱਦਾਂ ਵਾ ਵੀ ਜਿੰਨਾ ਚਿਰ ਹਜੇ ਵੀ ਮਤਲਬ ਪਾਪਾ ਤੁਰਾ ਨਹੀਂ ਹੁੰਦਾ ਇਹਨਾਂ ਦੇ, ਉਨਾ ਚਿਰ ਕੰਮਾਂ 'ਚ ਥੋੜ੍ਹੀ ਜਿਹੀ ਮੁਸ਼ਕਿਲ ਆ, ਕਿਉਂਕਿ ਬਿਨਾਂ ਪੇਪਰਾਂ ਤੋਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਵੀਡੀਓ 'ਚ ਵੀ ਜਿੰਨਾ ਚਿਰ ਆ ਕੇ ਆਪਣੇ ਪੇਪਰ ਜਿਹੜੇ ਜਮ੍ਹਾਂ ਨਹੀਂ ਹੁੰਦੇ, ਕਿੱਟਾਂ ਜਮ੍ਹਾਂ ਨਹੀਂ ਹੁੰਦੀਆਂ, ਤੇ ਉਨਾ ਚਿਰ ਵੀ ਮਤਲਬ ਕੰਮ ਵੀ ਮੁਸ਼ਕਿਲ ਹੀ ਆ, ਬਸ ਜਿੱਥੇ ਚੋਰੀ ਪਸ਼ੋਰੀ ਮਤਲਬ ਚੱਲੀ ਜਾਂਦੇ ਆ। ਤੇ ਕਿਉਂਕਿ ਜਦੋਂ ਵੀ ਇਹਨਾਂ ਨੂੰ ਵੀ ਡਰ ਹੁੰਦਾ ਮਾਲਕਾਂ ਨੂੰ ਵੀ, ਜਦੋਂ ਛਾਪਾ ਪੈ ਜਾਂਦਾ ਵਾ ਵੀ ਫਿਰ ਜੁਰਮਾਨਾ ਸਾਨੂੰ ਕਹਿੰਦੇ ਬਹੁਤ ਆਉਂਦਾ ਵਾ, ਤੇ ਤਾਂ ਕਰਕੇ ਵੀ ਫਿਰ ਮਤਲਬ ਨਹੀਂ ਇਹ ਕੱਚੇ ਬੰਦਿਆਂ ਨੂੰ ਕੰਮ 'ਤੇ ਰੱਖਦੇ ਗੇ। ਜਦੋਂ ਬੰਦਿਆਂ ਕੋਲ ਪੇਪਰ ਹੁੰਦੇ ਆ ਤੇ ਉਦੋਂ ਹੀ ਇਹ ਰੱਖਦੇ ਆ। ਜਿਵੇਂ ਹੁਣ ਆਪਣੇ ਕੰਟੈਕਟ ਤਾਂ ਬਹੁਤ ਆ, ਹੁਣ ਜਿਹਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕੰਮ ਬਾਰੇ, ਉਹ ਕਹਿੰਦੇ ਹਾਂਜੀ ਛੱਡ ਜੋ ਦੇ ਲਵਾ ਦਿਓ, ਪਰ ਸ਼ਰਤ ਉਹਨਾਂ ਦੀ ਇਹ ਹੁੰਦੀ ਆ ਵੀ ਪੇਪਰ ਹੋਣੇ ਚਾਹੀਦੇ ਆ ਕੋਲੇ। ਹੁਣ ਪੇਪਰ ਜਿੰਨਾ ਚਿਰ ਹੈ ਨਹੀਂ ਗੇ ਤੇ ਹੁਣ ਉਨਾ ਚਿਰ ਵੀ ਚਲੋ ਫਰੀ ਵੀ ਬੈਠਣਾ ਨਾ ਔਖਾ ਹੋ ਜਾਂਦਾ। ਫਿਰ ਹੁਣ ਜਿੰਨਾ ਕੁ ਆਪਦਾ ਦੱਸ ਪੁੱਛ ਕੇ ਕਹਿ ਕਵਾ ਕੇ ਅਸੀਂ ਜਿੰਨਾ ਕੁ ਹੋ ਸਕਦਾ ਵਾ ਤੇ ਕੰਮ 'ਤੇ ਮਤਲਬ ਇਹਨਾਂ ਨੂੰ ਲਵਾਈ ਜਾਂਦੇ ਹਾਂ। ਤੇ ਤਾਂ ਉਹਦੇ ਕਰਕੇ ਫਿਰ ਇੱਕ ਨੂੰ ਅੱਜ ਮੈਂ ਸੁਬਾਹ ਛੱਡ ਕੇ ਆਈ ਸੀਗੀ। ਇੱਕ ਤਾਂ ਥੋੜ੍ਹਾ ਜਿਹਾ ਚਲੋ ਪੇਪਰਾਂ ਦਾ ਤਾਂ ਹੈਗਾ ਹੀ ਹੈਗਾ ਵਾ, ਇੱਕ ਥੋੜ੍ਹੀ ਜਿਹੀ ਬੋਲੀ ਮਾਰ ਖਾ ਜਾਂਦੀ ਆ, ਕਿਉਂਕਿ ਆਪਾਂ ਹੁਣ ਜਿੰਨਾ ਮਰਜ਼ੀ ਕਹਿ ਲਈਏ ਇੱਥੇ ਬੈਠੇ ਹਾਂ ਆਪਾਂ, ਜਦੋਂ ਪੇਪਰ ਭਰਾਉਂਦੇ ਹਾਂ ਜਾਂ ਇਹ ਭਰਦੇ ਆ ਵੀਰ, ਕਹਿ ਕਹਿ ਕੇ ਸਾਥ ਥੱਕ ਜਾਂਦੇ ਵੀ ਬੋਲੀ ਸਿੱਖ ਲਓ, ਬੋਲੀ ਸਿੱਖ ਲਓ। ਜਿਹੜਾ ਕੁਛ ਤੁਸੀਂ ਇੰਡੀਆ ਤੋਂ ਕਰ ਸਕਦੇ ਹਾਂ ਉਹ ਤਾਂ ਕਰਕੇ ਆਓ, ਬਾਕੀ ਤਾਂ ਜਿਹੜਾ ਮਤਲਬ ਇੱਥੋਂ ਦੀ ਕਾਰਵਾਈ ਉਹ ਤਾਂ ਇੱਥੇ ਆ ਕੇ ਹੋਣੀ ਆ ਪੇਪਰਾਂ ਦੀ। ਅਤੇ ਉਹ ਵੀਰ ਨਹੀਂ ਮੰਨਦੇ ਗੇ। ਹੁਣ ਅਸੀਂ ਆਪਦਿਆਂ ਦੀ ਗੱਲ ਕਰਦੇ ਹਾਂ। ਹੁਣ ਇੱਕ ਤਾਂ ਕੱਲ੍ਹ ਮੈਥੋਂ ਗਾਲਾਂ ਲੈ ਕੇ ਹਟੇ ਆ, ਮੈਂ ਕਿਹਾ ਮੈਂ ਕਿਹਾ ਇੱਕ ਜਣੇ ਕਹਿੰਦੇ ਨਹੀਂ ਬੋਲੀ ਦਾ ਕੀ ਆ, ਟਰਾਂਸਲੇਟ ਕਰਕੇ ਉਹ ਤਾਂ ਆ ਜਾਂਦੇ। ਮੈਂ ਕਿਹਾ ਅੱਛਾ ਠੀਕ ਆ, ਜਦੋਂ ਵੀ ਹੁਣ ਤੁਹਾਨੂੰ ਕਿਸੇ ਦੇ ਕੰਮ 'ਤੇ ਲਵਾਵਾਂਗੇ ਸ਼ੋਪ 'ਤੇ, ਪਹਿਲਾਂ ਤਾਂ ਸਭ ਤੋਂ ਵੱਡਾ ਭੁਲੇਖਾ ਵਾ ਜਿਹੜੇ ਸਾਰੇ ਵੀਰ ਇਹ ਆਪਦੇ ਦਿਮਾਗ 'ਚੋਂ ਕੱਢ ਦਿਓ ਵੀ ਅੱਜ ਕੱਲ੍ਹ ਬੋਲੀ ਦਾ ਵੀ ਮਤਲਬ ਕੋਈ ਨਹੀਂ ਗਾ, ਵੀ ਫੋਨਾਂ 'ਤੇ ਸਾਰਾ ਕੁਛ ਹੁੰਦਾ ਵਾ। ਇਹ ਮੈਂ ਅੱਗੇ ਉਹਨਾਂ ਨੂੰ ਵੀ ਕਹਿ ਕੇ ਹਟੀ ਹਾਂ, ਮੈਂ ਕਿਹਾ ਜੇ ਹੁਣ ਤੁਹਾਨੂੰ ਕਿਸੇ 'ਤੇ ਲਵਾਉਂਦੇ ਹਾਂ, ਸ਼ੋਪ 'ਤੇ ਕੰਮ ਲਵਾਉਂਦੇ ਹਾਂ ਹੈ ਨਾ, ਜਾਂ ਕਿਤੇ ਵੀ, ਪਹਿਲਾਂ ਅੱਛਾ ਠੀਕ ਆ, ਗਾਹਕ ਆਊਗਾ ਹੈ ਨਾ, ਤੁਹਾਡੇ ਕੋਲੋਂ ਸਮਾਨ ਮੰਗੂਗਾ, ਪਹਿਲਾਂ ਤੁਸੀਂ ਉਹਦੇ ਅੱਗੇ ਫੋਨ ਕਰੋਗੇ ਵੀ ਬੋਲੋ ਕੀ ਮੈਂ ਲੈਣਾ ਤੁਸੀਂ ਹੈ ਨਾ, ਫਿਰ ਤੁਸੀਂ ਸੁਣੋਗੇ ਸਮਝੋਗੇ, ਫਿਰ ਉਹਨੂੰ ਪਸੰਦ ਨਹੀਂ ਆਊਗਾ, ਫਿਰ ਤੁਸੀਂ ਉਹਦੇ ਅੱਗੇ ਫੋਨ ਕਰੋਗੇ। ਇੱਦਾਂ ਨਹੀਂ ਹੁੰਦਾ। ਉਹ ਲੋਕ ਪਾਗਲ ਆ ਵੀ ਜਾਂ ਜਾਂ ਫਿਰ ਉਹ ਰੱਖਣ ਵਾਲੇ ਨੂੰ ਕਹਿਣਗੇ ਵੀ ਤੁਸੀਂ ਕਿੱਦਾਂ ਦਾ ਬੰਦਾ ਰੱਖਿਆ ਨਾ। ਵੀ ਜੇ ਚਲੋ ਆਸੇ ਪਾਸੇ ਜਿਵੇਂ ਖੇਤੀਬਾੜੀ ਵਾਲੇ ਕੰਮਾਂ 'ਚ ਜਾਂ ਕਿਵੇਂ ਹੁਣ ਆਪਣੇ ਉੱਧਰ ਵੀਰ ਲਾਏ ਹੋਏ ਮਿਸਤਰੀ ਦੇ ਕੰਮਾਂ 'ਚ, ਉੱਥੇ ਚੱਲ ਜਾਂਦਾ, ਚਲੋ ਇਸ਼ਾਰਿਆਂ ਨਾਲ ਮਤਲਬ ਸਮਝਾ ਦਿੰਦੇ ਆ ਹੁਣ। ਜਿਵੇਂ ਹੁਣ ਆਪਾਂ ਕਿਸੇ ਸ਼ੋਪ 'ਤੇ ਜਾਂ ਕਿਸੇ ਰੈਸਟੋਰੈਂਟ 'ਤੇ ਹੈ ਨਾ, ਰੈਸਟੋਰੈਂਟ 'ਤੇ ਵੀ ਚਲੋ ਅੰਦਰ ਚੱਲ ਜਾਂਦਾ ਵਾ ਹੈ ਨਾ, ਮਤਲਬ ਕਿਚਨ 'ਚ, ਉਹ ਵੀ ਜੇ ਆਪਣਾ ਕੋਈ ਨਾਲ ਕੋਈ ਆਪਣਾ ਇੰਡੀਅਨ ਜਾਂ ਪਾਕਿਸਤਾਨੀ ਵੀਰ ਹੋਵੇ ਤਾਂ ਹੀ ਚੱਲਦਾ ਵਾ, ਵੀ ਉਹ ਆਪਣੀ ਮਾੜੀ ਮੋਟੀ ਹੈਲਪ ਕਰ ਦਿੰਦਾ। ਜੇ ਹੁਣ ਕੋਈ ਸਾਰੇ ਇਟਾਲੀਅਨ ਆ ਉੱਥੇ ਅਤੇ ਉਹਨਾਂ ਵੀ ਉਹ ਕੀ ਕਹਿਣਗੇ ਆਪਾਂ ਨੂੰ ਵੀ ਮਤਲਬ ਜਦੋਂ ਆਪਾਂ ਨੂੰ ਬੋਲੀ ਹੋਈ ਨਹੀਂ ਆਉਂਦੀ ਹੈ ਨਾ, ਉਹਨਾਂ ਨੇ ਕੋਈ ਗੱਲਬਾਤ ਕਰਨੀ, ਜਿਵੇਂ ਹੁਣ ਆਪਾਂ ਸਬਜ਼ੀ ਭਾਜੀ ਕੱਟਣ ਲੱਗੇ ਹਾਂ ਅਤੇ ਉਹਨਾਂ ਨੇ ਕਹਿਣਾ ਉਹ ਕੱਟੋ, ਜਦੋਂ ਆਪਾਂ ਨੂੰ ਕੋਈ ਸਮਝ ਹੀ ਨਹੀਂ ਆਏਗੀ ਤਾਂ ਆਪਾਂ ਕਰਾਂਗੇ ਕੀ? ਇੱਥੇ ਆ ਕੇ ਨਾ ਬੋਲੀ ਦੀ ਇਸ ਕਰਕੇ ਬਹੁਤ ਪ੍ਰੋਬਲਮ ਹੋ ਜਾਂਦੀ ਹੈ। ਵੀ ਜਿੰਨਾ ਹੋ ਸਕਦਾ ਵਾ ਨਾ ਤੁਸੀਂ ਵੀ ਬੋਲੀ 'ਤੇ, ਜਿਹੜੇ ਵੀਰਾਂ ਨੇ ਨਵਿਆਂ ਨੇ ਵੀ ਪੇਪਰ ਭਰਾਏ ਆ ਜਾਂ ਭਰਾਉਣੇ ਆ ਇਸ ਵਾਰ, ਜਿਨ੍ਹਾਂ ਨੇ ਭਰਾ ਤੇ ਆ, ਉਹ ਬੋਲੀ 'ਤੇ ਤੁਸੀਂ ਜ਼ਰੂਰ ਧਿਆਨ ਦਿਓ। ਆਏਂ ਨਾ ਕਿਹੋ ਵੀ ਉੱਧਰ ਜਾ ਕੇ ਸਿੱਖ ਲਾਂਗੇ। ਹੁਣ ਇਹ ਵੀ ਜਿਵੇਂ ਇਹਨਾਂ ਨੂੰ ਕਹਿ ਰਹੇ ਅਸੀਂ ਬੋਲੀ ਸਿੱਖ ਲਓ, ਹੁਣ ਵੀ ਕੋਈ ਨਾ ਜਦੋਂ ਸਾਡੇ ਪੇਪਰ ਨਿਕਲੇ ਸਿੱਖ ਲਾਂਗੇ, ਪੇਪਰ ਨਿਕਲ ਵੀ ਆਏ ਬੋਲੀ ਸਿੱਖ ਲਓ, ਨਹੀਂ ਸਿੱਖ ਲਾਂਗੇ ਇੱਧਰ ਆ ਕੇ ਸਿੱਖ ਲਾਂਗੇ। ਇੱਧਰ ਆ ਕੇ ਕੀ ਤੁਹਾਡੇ ਇੱਥੇ ਕੋਈ ਟੀਚਰ ਸਪੈਸ਼ਲ ਬੈਠਾ ਤੁਹਾਡੇ ਵਾਸਤੇ ਵੀ ਆ ਗਏ ਇੰਡੀਆ ਤੋਂ ਉਹਨਾਂ ਨੇ ਬੋਲੀ ਸਿਖਾ ਲਈਏ? ਬੈਠੇ ਆ ਟੀਚਰ, ਇਹਦੇ 'ਚ ਨਹੀਂ ਗਾ, ਸਕੂਲ ਖੁੱਲ੍ਹੇ ਹੋਏ ਆ, ਪਰ ਉਹਦੇ ਲਈ ਵੀ ਇਹ ਸ਼ਰਤ ਆ ਹੁੰਦਾ ਵੀ ਉਹਦੇ ਲਈ ਵੀ ਉਹ ਪੇਪਰ ਮੰਗਦੇ ਆ। ਅਸੀਂ ਗਏ ਸੀਗੇ ਸਕੂਲ 'ਚ ਵੀ, ਉਹ ਕਹਿੰਦੇ ਵੀ ਨਹੀਂ ਇਕੱਲੇ ਪਾਸਪੋਰਟਾਂ 'ਤੇ ਨਹੀਂ ਵੀ ਮਤਲਬ ਅਸੀਂ ਇਹਨਾਂ ਨੂੰ ਰੱਖ ਸਕਦੇ ਕਿ ਵੀ ਉਹਦੇ ਲਈ ਵੀ ਜਿਹੜੇ ਪੇਪਰ ਮੰਗਦੇ ਆ। ਜਦੋਂ ਨੂੰ ਆਪਣੇ ਪੇਪਰ ਬਣਦੇ ਆ ਉਦੋਂ ਨੂੰ ਆਪਾਂ ਕੰਮਾਂ 'ਤੇ ਚੜ੍ਹ ਜਾਂਦੇ ਹਾਂ, ਫਿਰ ਸਕੂਲਾਂ 'ਤੇ ਸਕੂਲ ਕਿਹਨੇ ਜਾਣਾ ਵਾ ਹੈ ਨਾ। ਅਤੇ ਇਸ ਕਰਕੇ ਵੀ ਤੁਸੀਂ ਜਿੰਨਾ ਹੋ ਸਕਦਾ, ਹੁਣ ਤਾਂ ਇੰਨੇ ਚੈਨਲ ਚੱਲਦੇ ਆ, ਇੰਨੇ ਚੈਨਲ ਚੱਲੇ ਹੋਏ ਆ ਬੋਲੀਆਂ ਬੋਲੀ ਸਿੱਖਣ ਵਾਲੇ, ਇਟਾਲੀਅਨ ਬੋਲੀ ਸਿਖਾਉਂਦੇ, ਤੁਸੀਂ ਬੋਲੀ ਜਿੰਨੀ ਹੋ ਸਕਦਾ ਵਾ ਅਤੇ ਉਹ ਸਿੱਖ ਕੇ ਆਇਆ ਕਰੋ ਤਾਂ ਕਿ ਮਾੜਾ ਮੋਟਾ ਤੁਹਾਨੂੰ ਵੀ ਜਿੱਥੇ ਕੰਮ ਮਿਲਦਾ ਵਾ, ਕਿਉਂਕਿ ਇੱਥੇ ਮੇਨ ਬੋਲੀ ਆ। ਪੇਪਰ ਤਾਂ ਚਲੋ ਬਣ ਹੀ ਜਾਣੇ, ਮੇਨ ਬੋਲੀ ਆ। ਜਦੋਂ ਵੀ ਆਪਾਂ ਕਿਤੇ ਕੰਮ ਕਰਨਾ ਵਾ, ਜੇ ਕਿਸੇ ਨੇ ਆਪਾਂ ਨੂੰ ਚੀਜ਼ ਮੰਗਣੀ ਆ, ਕਰਨੀ ਆ, ਜਾਂ ਕਿਸੇ ਨਾਲ ਆਪਾਂ ਗੱਲਬਾਤ ਕਰਨੀ ਆ ਮਾਲਕ ਨਾਲ, ਹੁਣ ਫੇਰ ਬਾਅਦ 'ਚ ਕੀ ਕਸੂਰ ਰਿਸ਼ਤੇਦਾਰਾਂ ਦਾ ਕੱਢਦੇ ਆ ਵੀ ਅਸੀਂ ਆ ਗਏ ਹਾਂ, ਸਾਨੂੰ ਕੰਮ 'ਤੇ ਨਹੀਂ ਲਵਾਉਂਦੇ, ਸਾਨੂੰ ਕਿੱਦਾਂ। ਫਿਰ ਉਹ ਰਿਸ਼ਤੇਦਾਰ ਵੀ ਕੀ ਕਰਨ, ਜਾਂ ਜਿਨ੍ਹਾਂ ਨੇ ਤੁਹਾਨੂੰ ਬੁਲਾਇਆ, ਕਹਿ ਕਹਿ ਤੁਹਾਡੇ ਨਾਲ ਮੱਥਾ ਮਾਰ ਮਾਰ ਕੇ ਥੱਕ ਜਾਈਦਾ।
ਵੀ ਬੋਲੀ ਸਿੱਖ ਲਓ, ਬੋਲੀ ਸਿੱਖ ਲਓ। ਹੁਣ ਜੇ ਤੁਹਾਨੂੰ ਕਿਤੇ ਲੈ ਕੇ ਵੀ ਜਾਈਦਾ, ਅਗਲਾ ਕਹਿੰਦਾ ਚਲੋ ਪੇਪਰਾਂ ਬਿਨਾਂ ਚਲਾ ਲਾਂਗੇ, ਬੋਲੀ ਆਉਂਦੀ ਆ। ਫਿਰ ਫਿਰ ਹੁਣ ਅਸੀਂ ਉੱਥੇ ਆਪ ਝੂਠੇ ਪਈਦਾ ਹੈ ਨਾ, ਵੀ ਹੁਣ ਜਦੋਂ ਬੋਲੀ ਨਹੀਂ ਆਉਂਦੀ ਗੀ। ਹੁਣ ਜਦੋਂ ਕਹਿ ਕੇ ਤੁਹਾਨੂੰ ਕਹੀਦਾ ਸੀਗਾ ਵੀ ਬੋਲੀ ਸਿੱਖ ਲਓ, ਸਿੱਖ ਲਓ, ਸਿੱਖ ਲਓ, ਉਦੋਂ ਨਹੀਂ ਨਹੀਂ ਅਸੀਂ ਸਿੱਖ ਲਾਂਗੇ। ਅਤੇ ਹੁਣ ਫਿਰ ਜਦੋਂ ਤੁਹਾਨੂੰ ਕੁਛ ਆਉਂਦਾ ਹੀ ਨਹੀਂ, ਫਿਰ ਹੁਣ ਜਿੱਥੇ ਆਪਦੀ ਜਾਣ ਪਛਾਣ ਹੁੰਦੀ ਆ, ਅਸੀਂ ਉੱਥੇ ਇੱਦਾਂ ਵੀ ਨਹੀਂ ਝੂਠ ਬੋਲ ਸਕਦੇ ਵੀ ਹਾਂ ਇਹਨੂੰ ਬੋਲੀ ਆਉਂਦੀ ਆ ਨਾ। ਕਹਿ ਕੇ ਤੁਹਾਨੂੰ ਕਹੇ ਉਹ ਤਾਂ ਪਤਾ ਲੱਗ ਹੀ ਜਾਣਾ, ਇੱਕ ਮਾਲਕ ਨੂੰ ਤਾਂ ਉਦੋਂ ਹੀ ਪਤਾ ਲੱਗ ਜਾਣਾ ਜਦੋਂ ਕਿਸੇ ਨੇ ਚੀਜ਼ ਆ ਕੇ ਮੰਗੀ, ਤੁਸੀਂ ਨਾ ਉਹ ਕੀਤੀ ਅਗਲੇ ਨੂੰ, ਨਾ ਤੁਹਾਨੂੰ ਪਤਾ ਲੱਗਾ, ਨਾ ਸਮਝ ਆਈ, ਅਤੇ ਮਾਲਕ ਨੇ ਤਾਂ ਸਮਝ ਹੀ ਜਾਣਾ ਵੀ ਇਹਨੂੰ ਬੋਲੀ ਤਾਂ ਆਉਂਦੀ ਨਹੀਂ, ਵੀ ਕਹਿ ਕੇ ਝੂਠ ਮਾਰ ਕੇ ਲਵਾ ਤਾ। ਇੱਦਾਂ ਨਹੀਂ ਹੁੰਦਾ, ਸਾਨੂੰ ਵੀ ਅਸਲੀਅਤ ਦੱਸਣੀ ਪੈਂਦੀ ਆ। ਜੇ ਤੁਹਾਡੀ ਕਿਸੇ ਨਾਲ ਕੰਮ 'ਚ ਗੱਲ ਕਰਦੇ ਹਾਂ ਜਾਂ ਜਿਵੇਂ ਆਸੇ ਪਾਸੇ ਵੀਰ ਆਪਾਂ ਨੂੰ ਕਮੈਂਟ ਕਰਦੇ, ਚਲੋ ਆਪਾਂ ਉਹਨਾਂ ਨੂੰ ਦੱਸ ਪਾ ਦਿੰਦੇ। ਜਿਵੇਂ ਇੱਕ ਵੀਰ ਆਪਾਂ ਭੇਜਿਆ ਸੀਗਾ ਇੱਧਰ ਬਾਹਰ ਬਾਰੀ ਵੱਲੀ, ਅਤੇ ਉਹਨਾਂ ਨੂੰ ਵੀ ਅਤੇ ਉੱਥੇ ਵੀ ਉਹਨਾਂ ਨੇ ਵੀ ਇੱਦਾਂ ਕਿਹਾ ਵੀ ਤੁਸੀਂ ਕੰਮ 'ਤੇ ਬੰਦਾ ਭੇਜਿਆ ਸੀ, ਉਹਨੂੰ ਬੋਲੀ ਨਹੀਂ ਆਉਂਦੀ ਗੀ। ਅਤੇ ਵੀ ਤਾਂ ਕਰਕੇ ਤੁਹਾਨੂੰ ਆਪਾਂ ਕਹਿੰਦੇ ਹਾਂ ਵੀ ਜਿੰਨਾ ਜਿੰਨਾ ਵੀਰਾਂ ਨੇ ਆਪਦੇ ਪੇਪਰ ਭਰਾਏ ਆ, ਵੀ ਆ ਕੇ ਇੱਥੇ ਫਿਰ ਰਿਸ਼ਤੇਦਾਰਾਂ ਦਾ ਕਸੂਰ ਨਾ ਕੱਢਿਆ ਕਰੋ, ਵੀ ਜਿਵੇਂ ਤੁਹਾਨੂੰ ਉਹ ਕਹਿੰਦੇ ਆ ਉਹ ਉਵੇਂ ਤੁਸੀਂ ਮੰਨ ਕੇ ਆਪਦਾ ਬੋਲੀ 'ਤੇ ਥੋੜ੍ਹਾ ਧਿਆਨ ਦਿਆ ਕਰੋ। ਅਤੇ ਬਾਕੀ ਜਿਹੜਾ ਤੁਹਾਨੂੰ ਕੰਮ ਕਹਿੰਦੇ ਆ, ਜਿਵੇਂ ਹੁਣ ਅਸੀਂ ਵੀ ਕਿਹਾ, ਕੱਲ੍ਹ ਸ਼ਾਇਦ ਵੀਡੀਓ ਇਹਨਾਂ ਨੇ ਪਾਤੀ ਹੋਊਗੀ, ਮਤਲਬ ਕਟਿੰਗ ਦੇ ਕੰਮ 'ਤੇ ਹੈ ਨਾ ਮੁੰਡੇ ਦੀ ਲੋੜ ਸੀਗੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾਈ ਦੇ ਕੰਮ 'ਤੇ। ਅਤੇ ਉਹ ਵੀ ਜਿਵੇਂ ਹੁਣ ਅਸੀਂ ਵੀ ਇੱਕ ਮੁੰਡੇ ਨੂੰ ਆਖਿਆ ਸੀਗਾ ਆਪਣੇ ਇੱਧਰ ਵੀ ਤੂੰ ਇਹ ਕੰਮ ਸਿੱਖ ਲਾ, ਵੀ ਵਧੀਆ, ਜੇ ਤਾਂ ਤੂੰ ਸਿੱਖ ਸਕਦਾ ਵਾ ਤਾਂ ਸਿੱਖ ਕੇ ਵੀ ਇੱਧਰ ਕੰਮ ਚੱਲਦਾ ਵਾ। ਕਹਿੰਦੇ ਕੋਈ ਨਾ, ਉਹ ਕੰਮ ਨਹੀਂ ਸਿੱਖਿਆ। ਫਿਰ ਜਦੋਂ ਇਹਨਾਂ ਕੋਲੇ ਵੀ ਆਈ ਦੱਸ ਪਈ, ਫੋਨ ਆਇਆ ਵੀ ਇੱਦਾਂ ਕੰਮ ਦੀ ਲੋੜ, ਇਹ ਕਹਿੰਦੇ ਲੈ ਜੇ ਸਿੱਖਿਆ ਹੁੰਦਾ ਹੁਣ ਤੈਨੂੰ ਭੇਜ ਦੇਣਾ ਸੀਗਾ ਉੱਥੇ। ਚਲੋ ਫਿਰ ਮੈਨੂੰ ਲੱਗਦਾ ਸ਼ਾਇਦ ਇਹਨਾਂ ਨੇ ਪਾਤੀ ਹੋਣੀ ਆ ਵੀਡੀਓ ਅਤੇ ਵੀ ਜਾਂ ਭੇਜ ਜਾਂ ਕਿਸੇ ਨੇ ਵੈਸੇ ਫੋਨ ਰਾਹੀਂ ਦੱਸ ਪਾ ਕੇ ਵੀ ਭੇਜਤਾ ਹੋਣਾ ਵਾ। ਤਾਂ ਕਰਕੇ ਕਹਿੰਦੇ ਹੁੰਦੇ ਵੀ ਜੇ ਤੁਹਾਨੂੰ ਕੋਈ ਕਹਿੰਦਾ ਵੀ ਜਿਵੇਂ ਵੀ ਜਿਹੜੇ ਇਲਾਕੇ 'ਚ ਅਸੀਂ ਰਹਿੰਦੇ ਹਾਂ, ਆਪਾਂ ਨੂੰ ਪਤਾ ਹੁੰਦਾ ਜਿੱਥੋਂ ਆਪਣੇ ਪੇਪਰ ਭਰਾਏ ਆ ਵੀ ਅਸੀਂ ਕਿਹੜਾ ਕੰਮ ਇੱਥੇ ਚੱਲਦੇ ਆ ਜ਼ਿਆਦਾ, ਜਾਂ ਇੱਥੇ ਰੈਸਟੋਰੈਂਟਾਂ ਦੇ ਜਾਂ ਖੇਤੀਬਾੜੀ ਦੇ ਆ ਜਾਂ ਮਿਸਤਰੀ ਦਾ ਜਾਂ ਵੀ ਕੋਈ ਵੀ ਆ, ਅਤੇ ਉਸ ਦੇ ਰਾਹੀਂ ਤੁਹਾਨੂੰ ਰਿਸ਼ਤੇਦਾਰ ਤਾਂ ਹੀ ਤੁਹਾਨੂੰ ਕਹਿੰਦੇ ਆ ਵੀ ਭਾਈ ਇੱਦਾਂ ਦੇ ਕੰਮ ਸਿੱਖ ਲਓ, ਇਹ ਕੰਮ ਇੱਥੇ ਆ ਕੇ ਤੁਹਾਡੇ ਕੰਮ ਆਊਗਾ। ਤੁਸੀਂ ਫਿਰ ਉਦੋਂ ਨਹੀਂ ਗੌਰ ਕਰਦੇ ਵੀ ਕੋਈ ਨਾ ਚਲੋ ਜਦੋਂ ਚਲੇ ਗਏ ਜਾਂ ਜਦੋਂ ਸਾਡੇ ਪੇਪਰ ਨਿਕਲ ਗਏ ਉਦੋਂ ਹੀ ਸਿੱਖ ਲਾਂਗੇ। ਇੱਦਾਂ ਨਾ ਕਰਿਆ ਕਰੋ, ਕਿਉਂਕਿ ਸਾਡੇ ਨਾਲ ਹੋਈ ਹੋਈ ਆ ਅਤੇ ਅਸੀਂ ਵੇਖਿਆ ਵੀ ਆ। ਹੁਣ ਜੇ ਕਿਸੇ ਨੂੰ ਮਿਸਤਰੀ ਦੇ ਕੰਮ 'ਤੇ ਵੀ ਹੁਣ ਚਲੋ ਕਹਿ ਕੇ ਵੀ ਚਲੋ ਉਨਾ ਕੁ ਆਪਾਂ ਨੂੰ ਪਤਾ ਹੁੰਦਾ ਵਾ, ਫਿਰ ਵੀ ਪਿਛਲੀ ਵਾਰ ਵੀ ਤੁਹਾਨੂੰ ਦੱਸਿਆ ਸੀਗਾ ਵੀ ਮਿਸਤਰੀ ਵਾਸਤੇ ਵੀ ਆਪਾਂ ਨੂੰ ਦੋ ਬੰਦੇ ਬਾਹਰੋਂ ਫੋਨ ਕਰਕੇ ਕਹਿਣਾ ਪਿਆ, ਇੱਥੇ ਆਪਾਂ ਨੂੰ ਦੱਸ ਪਈ ਸੀਗੀ। ਅਤੇ ਵੀ ਜੇ ਤੁਹਾਨੂੰ ਅਸੀਂ ਕਹਿੰਦੇ ਹਾਂ ਨਾ ਵੀ ਆਹ ਕੰਮ ਸਿੱਖ ਕੇ ਆਓ, ਕੋਈ ਵੀ ਰਿਸ਼ਤੇਦਾਰ ਤੁਹਾਡਾ ਕਹਿੰਦਾ ਤਾਂ ਉਹ ਤੁਸੀਂ ਸਿੱਖ ਲਿਆ ਕਰੋ, ਅਤੇ ਉਹਦੇ ਵਿੱਚ ਤੁਹਾਡਾ ਹੀ ਭਲਾ ਵਾ। ਅਤੇ ਇੱਥੇ ਆ ਕੇ ਬੈਠਣ ਨਾਲੋਂ ਅਤੇ ਵੀ ਵਧੀਆ ਤੁਹਾਡਾ ਕੰਮ ਸਿੱਖਿਆ ਹੁੰਦਾ ਵੀ ਚਲੋ ਪੇਪਰ ਤਾਂ ਜਦੋਂ ਆਪਾਂ ਇੱਧਰ ਆ ਕੇ ਬਣ ਹੀ ਜਾਣੇ ਆ, ਇਹਦੇ ਪੇਪਰ ਬਣਨ ਨਾਲ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ ਗੀ। ਅਤੇ ਥੋੜ੍ਹੀ ਬੋਲੀ ਆਪਦੀ ਸਿੱਖ ਕੇ ਆਇਆ ਕਰੋ। ਹਾਂਜੀ ਠੀਕ ਆ, ਆਪਾਂ ਮੇਨ ਮੁੱਦੇ 'ਤੇ ਚੱਲਦੇ ਹਾਂ। ਕਿਉਂ ਆਪਣਾ ਮੇਨ ਮੁੱਦਾ ਵੀ ਸਾਲ ਵਾਲੇ ਪੇਪਰਾਂ 'ਤੇ ਜਿਹੜਾ ਕਮੈਂਟ ਆਉਂਦੇ ਸੀ, ਉਹਦੇ 'ਤੇ ਆਪਾਂ ਅੱਜ ਵੀਡੀਓ ਬਣਾਉਣੀ ਆ ਵੀ ਸਾਲ ਵਾਲੇ ਪੇਪਰ ਵੀ ਬਾਰੇ ਸਾਨੂੰ ਦੱਸੋ ਸਾਰੇ। ਅਤੇ ਆਪਾਂ ਚਲੋ ਤੁਹਾਨੂੰ ਸਾਰੇ ਪੇਪਰਾਂ ਬਾਰੇ ਦੱਸ ਦਿੰਦੇ ਹਾਂ, ਸਾਲ ਵਾਲਿਆਂ ਬਾਰੇ ਵੀ, ਨੌ ਮਹੀਨੇ ਵਾਲੇ ਬਾਰੇ ਵੀ, ਐਂਟਰੀ ਵਾਲਿਆਂ। ਹਾਂਜੀ, ਜਿਹੜੇ ਜੇ ਨੌ ਮਹੀਨੇ ਵਾਲੇ ਪੇਪਰ ਹੁੰਦੇ ਆ, ਨੌ ਵਾਲੇ ਮਹੀਨੇ ਵਾਲੇ ਪੇਪਰ ਹੁੰਦੇ ਆ, ਜਿਵੇਂ ਆਪਣੇ ਸੀਜ਼ਨਲ ਪੇਪਰ ਹੁੰਦੇ ਆ, ਜਿਵੇਂ ਆਪਾਂ ਅੱਗੇ ਵੀ ਦੱਸਿਆ ਹੋਇਆ ਵੀਡੀਓ 'ਚ, ਜਿਵੇਂ ਕਿ ਇੱਥੇ ਸੀਜ਼ਨ ਦੇ ਹਿਸਾਬ ਨਾਲ ਲੋੜ ਹੁੰਦੀ ਹੈ ਬੰਦੇ ਦੀ, ਜਿਵੇਂ ਖੇਤੀਬਾੜੀ ਵਾਲੇ ਕੰਮ ਦੇ, ਕੋਈ ਸਬਜ਼ੀ ਦਾ ਸੀਜ਼ਨ ਹੁੰਦਾ, ਉਸ ਹਿਸਾਬ ਨਾਲ ਪੇਪਰ ਭਰਾ ਦਿੰਦੇ ਆ। ਜਿਵੇਂ ਖੇਤੀ ਦਾ ਕੰਮ ਕੋਈ ਵੀ ਹੁੰਦਾ, ਉਸ ਹਿਸਾਬ ਨਾਲ ਭਰਾ ਦਿੰਦੇ ਆ। ਜਿਵੇਂ ਹੁਣ ਗਰਮੀ 'ਚ ਉੱਥੇ ਬਾਹਰ ਬੀਚ 'ਤੇ ਰੈਸਟੋਰੈਂਟ ਖੋਲ੍ਹਦੇ ਆ ਉਨਾ ਕੁ ਟਾਈਮ ਪੰਜ ਛੇ ਮਹੀਨੇ। ਸਾਡੇ ਵਾਲੇ ਵੀ ਜਿਹੜਾ ਰੈਸਟੋਰੈਂਟ ਦਾ ਮਾਲਕ ਆ, ਉਹ ਵੀ ਖੋਲ੍ਹਦਾ ਹੁੰਦਾ ਵਾ ਤਿੰਨ ਚਾਰ ਮਹੀਨੇ ਉੱਥੇ, ਜਦੋਂ ਗਰਮੀ 'ਚ ਬੀਚ 'ਤੇ ਨਾ ਇੱਕ ਲਿਆ ਹੋਇਆ ਵਾ ਹੋਟਲ, ਅਤੇ ਉੱਥੇ ਉਹ ਫਿਰ ਸਿਰਫ ਗਰਮੀ ਗਰਮੀ 'ਚ ਖੋਲ੍ਹਦਾ ਹੁੰਦਾ, ਕਿਉਂਕਿ ਉਦੋਂ ਕੰਮ ਉੱਥੇ ਜ਼ਿਆਦਾ ਚੱਲਦੇ ਆ। ਉਸ ਹਿਸਾਬ ਨਾਲ ਇਹ ਸੀਜ਼ਨ ਦੇ ਪੇ ਹਿਸਾਬ ਨਾਲ ਪੇਪਰ ਵੀ ਸਾਨੂੰ ਬੰਦਾ ਚਾਹੀਦਾ। ਉਸ ਨਾਲ ਵੀ ਮਤਲਬ ਆਪਾਂ ਨੂੰ ਆਪਾਂ ਕਹਿ ਦਿੰਦੇ ਹਾਂ ਨੌ ਮਹੀਨੇ ਵਾਲਾ, ਉਹ ਤਾਂ ਵੈਸੇ ਆਪਣਾ ਨਾਂ ਹੀ ਦਿੱਤਾ ਹੋਇਆ ਵਾ ਨੌ ਮਹੀਨੇ ਵਾਲੇ ਅਤੇ ਸਾਲ ਵਾਲੇ ਪੇਪਰ। ਉਹ ਜਿਹੜੇ ਪੇਪਰ ਹੁੰਦੇ ਆ ਸੀਜ਼ਨਲ ਪੇਪਰ ਅਤੇ ਨੋਨ ਸੀਜ਼ਨਲ ਪੇਪਰ ਹੁੰਦੇ ਆ। ਅਤੇ ਬਾਕੀ ਉਹ ਜਦੋਂ ਵੀ ਹੁੰਦਾ ਲੋੜ ਵੀ ਉਦੋਂ ਉਹ ਭਰਾਉਂਦੇ ਆ, ਉਹਨੂੰ ਆਪਾਂ ਨੌ ਮਹੀਨੇ ਵਾਲੇ ਪੇਪਰ ਕਹਿ ਦਿੰਦੇ ਆ ਵੀ ਜਦੋਂ ਸੀਜ਼ਨਲ ਦੇ ਉਹ ਭਰਾ ਦਿੰਦੇ ਆ। ਚਲੋ ਉਹ ਬੰਦਾ ਆ ਜਾਂਦਾ ਵਾ, ਜੇ ਮਾਲਕ ਨੇ ਭਰੇ ਹੁੰਦੇ ਉਹਨੂੰ ਰੱਖ ਲੈਂਦਾ ਵਾ, ਰੱਖ ਕੇ ਚਲੋ ਉਨਾ ਟਾਈਮ ਕੰਮ ਕਰਦਾ। ਉਹਦੇ ਵਿੱਚ ਇਹ ਹੁੰਦਾ ਸੀਗਾ ਵੀ ਆਪਾਂ ਨੂੰ ਅੱਗੇ ਵੀਰਾਂ ਨੂੰ ਜਦੋਂ ਨੌ ਮਹੀਨੇ ਦਾ ਵੀਜ਼ਾ ਖਤਮ ਹੋ ਜਾਂਦਾ ਸੀ ਵੀ ਉਹਦਾ ਸ਼ਰਤੀਆ ਤਾਂ ਇਹ ਹੁੰਦਾ ਵੀ ਵਾਪਸ ਜਾਣਾ ਕੰਮ ਕਰਕੇ, ਪਰ ਚਲੋ ਆਪਣਾ ਪਤਾ ਹੀ ਆ ਵੀ ਵਾਪਸ ਜਿਹੜਾ ਕੇਰਾਂ ਆ ਗਿਆ ਅਤੇ ਉਹਨੇ ਕਿਹਨੇ ਜਾਣਾ, ਜਿਹੜਾ ਕੇਰਾਂ ਇੱਥੇ ਆ ਹੀ ਗਿਆ, ਹੈ ਨਾ। ਅਤੇ ਉਹ ਚਲੋ ਵੀਰ ਆਪਣੇ ਚੋਰੀ ਪਚੋਰੀ ਕੰਮ ਕਰਦੇ ਸੀ, ਜਦੋਂ ਉਹ ਕੋਟਾ ਖੁੱਲ੍ਹਦਾ ਸੀਗਾ ਹੈ ਨਾ, ਪੱਕੇ ਪੇਪਰ ਹੋਣਾ ਦਾ, ਉਦੋਂ ਭਰਾ ਦਿੰਦੇ ਸੀਗੇ, ਚਲੋ ਪੱਕੇ ਹੋ ਜਾਂਦੇ ਸੀ। ਉਹ ਕੋਟਾ ਵੈਸੇ ਬਹੁਤ ਘੱਟ ਖੁੱਲ੍ਹਦਾ ਸੀ ਅਤੇ ਇਸ ਵਾਰ ਇਹਨਾਂ ਨੇ ਰੂਲ ਬਦਲਤਾ ਅਤੇ ਉਹ ਪੇਪਰ ਜਾਂਦੀ ਓਪਨ ਹੀ ਕਰਤਾ ਕੋਟਾ। ਹੁਣ ਜੇਕਰ ਉਹਦੇ ਵਿੱਚ ਹੁਣ ਇਹ ਸ਼ਰਤ ਆ ਵੀ ਜਦੋਂ ਉਹਦੇ ਲਈ ਆਪਣੇ ਕੋਲ ਕੰਮ ਹੋਣਾ ਚਾਹੀਦਾ ਨੌ ਮਹੀਨੇ ਵਾਲੇ ਪੇਪਰ ਲਈ, ਜਦੋਂ ਆਪਾਂ ਪੱਕਾ ਹੋਣਾ, ਜਦੋਂ ਆਪਣੇ ਕੋਲ ਕੰਮ ਆ, ਆਪਣੇ ਕ ਵੀ ਮਤਲਬ ਕੰਤਰਾਤੋ 'ਤੇ ਕੰਮ ਕਰਦੇ ਹਾਂ ਆਪਾਂ, ਪਾਗੇ ਬੂਸ 'ਤੇ ਹੈਗੇ ਆ, ਉਹ ਲਾ ਕੇ ਆਪਾਂ ਅਗਲੀ ਸੰਜੋਰਨ ਲਈ ਅਪਲਾਈ ਕਰ ਸਕਦੇ ਹਾਂ, ਫਿਰ ਆਪਾਂ ਨੂੰ ਸੰਜੋਰਨ ਆ ਜਿਹੜੀ ਮਿਲ ਜਾਂਦੀ ਆ। ਅਤੇ ਜਿਹੜੇ ਹੁੰਦੇ ਆ ਜੀ ਸਾਲ ਵਾਲੇ ਪੇਪਰ, ਸਾਲ ਵਾਲੇ ਪੇਪਰ ਹੁੰਦੇ ਆ ਵੀ ਮਤਲਬ ਆਪਾਂ ਜਿਹੜੇ ਨੋਨ ਸੀਜ਼ਨਲ ਪੇਪਰ ਜਿਹਨਾਂ ਨੂੰ ਕਹਿ ਦਿੰਦੇ ਹਾਂ, ਵੀ ਜਿਹਨੇ ਪੱਕੇ ਤੌਰ 'ਤੇ ਬੰਦੇ ਨੇ ਇੱਥੇ ਆਉਣਾ, ਉਹ ਪੇਪਰ ਹੁੰਦੇ ਆ। ਜਿਵੇਂ ਕਿ ਸ਼ਹਿਰਾਂ 'ਚ ਜਿਵੇਂ ਵੀ ਕੋਈ ਰੈਸਟੋਰੈਂਟਾਂ 'ਤੇ ਹੈ ਨਾ ਪੱਕਾ ਹੀ ਬੰਦਾ ਚਾਹੀਦਾ ਵਾ, ਉਹ ਮਾਲਕ ਪੇਪਰ ਭਰਾ ਦਿੰਦੇ ਵੀ ਸਾਨੂੰ ਪੱਕਾ ਬਾਰਾਂ ਮਹੀਨੇ ਬੰਦਾ ਚਾਹੀਦਾ ਹੀ ਚਾਹੀਦਾ ਵਾ, ਉਹ ਪੇਪਰ ਭਰਾ ਦਿੰਦੇ ਆ ਨਾ, ਪੱਕਾ ਬੰਦਾ ਹੁੰਦਾ। ਜਿਵੇਂ ਕਿ ਵੀ ਹੁਣ ਘਰ ਵਾਸਤੇ ਜਿਵੇਂ ਅਸੀਂ ਦੋਨੋਂ ਜਾਣੇ ਕੰਮ ਕਰਦੇ ਹਾਂ, ਅਸੀਂ ਭਰਾ ਸਕਦੇ ਹਾਂ ਵੀ ਸਾਨੂੰ ਘਰ ਵਾਸਤੇ ਪੱਕਾ ਹੀ ਬੰਦਾ ਚਾਹੀਦਾ ਹੀ ਆ ਵੀ ਕੰਮ ਕਰਨ ਵਾਸਤੇ ਅਸੀਂ ਉਹਨੂੰ ਰੱਖਣਾ ਹੀ ਰੱਖਣਾ ਵਾ, ਸਾਨੂੰ ਚਾਹੀਦਾ, ਉਹ ਅਸੀਂ ਭਰਾ ਤੇ ਉਹ ਪੱਕੇ ਪੇਪਰ ਹੋ ਗਏ। ਜੇ ਕਿਸੇ ਨੇ ਹੁਣ ਮਿਸਤਰੀ ਨੇ ਜਾਂ ਕਿਸੇ ਨੇ ਮਾਲਕ ਨੇ, ਕਿਸੇ ਨੇ ਵੀ ਮਤਲਬ ਜਿੰਨੇ ਵੀ ਇੱਥੇ ਜਿਹੜੇ ਸਾਰੇ ਕੰਮ ਵਾਲਿਆਂ ਨੇ ਪੱਕੇ, ਜਿਹਨਾਂ ਨੂੰ ਪੱਕਾ ਬੰਦਾ ਚਾਹੀਦਾ ਉਹ ਭਰਾ ਤਾ, ਉਹ ਜਿਹੜੇ ਹੁੰਦੇ ਆ ਨੋਨ ਸੀਜ਼ਨ ਪੇਪਰ ਹੁੰਦੇ ਆ, ਸਾਲ ਵਾਲੇ ਪੇਪਰ। ਉਹਦੇ 'ਚ ਬਸ ਇਹ ਹੁੰਦਾ, ਉਹ ਪੇਪਰ ਬੈਟਰ ਹੁੰਦੇ ਆ ਵੈਸੇ। ਉਹ ਜਦੋਂ ਆਪਾਂ ਕੇਰਾਂ ਇੱਥੇ ਆ ਗਏ ਆ ਆ ਗਏ ਅਤੇ ਉਹਦੇ ਲਈ ਆਪਾਂ ਨੂੰ ਫਿਰ ਵਾਪਸ ਨਹੀਂ ਮਤਲਬ ਜਾਣ ਦਾ ਕੋਈ ਡਰ ਨਹੀਂ ਹੁੰਦਾ। ਕੇਰਾਂ ਆ ਗਏ, ਕੇਰਾਂ ਮਾਲਕ ਨੇ ਆਪਣੇ ਪੇਪਰ ਜਮ੍ਹਾਂ ਕਰਾ ਤੇ ਆ, ਆਪਾਂ ਨੂੰ ਸੰਜੋਰਨ ਮਿਲ ਗਈ, ਆਪਾਂ ਉਹ ਮਾਲਕ ਨੂੰ ਛੱਡ ਕੇ ਹੋਰ ਕਿਤੇ ਵੀ ਆਪਦੀ ਮਰਜ਼ੀ ਨਾਲ ਕੰਮ ਕਰ ਸਕਦੇ ਹਾਂ ਅਤੇ ਕੰਮ ਕਰਾਂਗੇ ਅੱਗੇ। ਚਲੋ ਆਪਾਂ ਨੂੰ ਦੋ ਦੋ ਮਹੀ ਸਾਲ ਦੀ ਮਿਲੀ ਜਾਂਦੀ ਹੈ ਸੰਜੋਰਨ ਅਤੇ ਉਹ ਪੱਕੇ ਪੇਪਰ ਹੁੰਦੇ ਆ। ਅਤੇ ਜਿਹੜੇ ਨੌ ਮਹੀਨੇ ਵਾਲੇ ਪੇਪਰ ਹੁੰਦੇ ਆ ਅਤੇ ਉਹ ਆਪਾਂ ਪਹਿਲਾਂ ਤੁਹਾਨੂੰ ਦੱਸ ਸਕ ਦੱਸ ਹੀ ਦਿੱਤਾ ਵਾ। ਅਤੇ ਜਿਹੜੇ ਸਾਲ ਵਾਲੇ ਪੇਪਰ ਆ ਅਤੇ ਇਹ ਮਤਲਬ ਜਿਹੜੇ ਪੱਕੇ ਪੇਪਰ ਹੁੰਦੇ, ਇਹਨਾਂ ਦਾ ਕੋਈ ਵੈਸੇ ਡਰ ਨਹੀਂ ਹੁੰਦਾ ਵੀ ਜਾਂ ਸਾਡੇ ਅਗਾਂਹ ਪੇਪਰ ਨਿਊ ਨਹੀਂ ਹੋਣੇ ਜਾਂ ਕਿੱਦਾਂ ਨਹੀਂ ਹੋਣੇ, ਇਹਦੇ ਵਿੱਚ ਬੇਫਿਕਰੀ ਹੁੰਦੀ ਆ। ਅਤੇ ਤਾਂ ਕਰਕੇ ਇਹਦੇ ਪੈਸੇ ਆ ਜਿਹੜੇ ਉਹ ਨੌ ਮਹੀਨਿਆਂ ਨਾਲ ਵਾਲਿਆਂ ਨਾਲੋਂ ਏਜੰਟ ਜਿਹੜੇ ਸਾਲ ਵਾਲੇ ਜਿਹੜੇ ਪੇਪਰ ਭਰਾਉਂਦੇ ਆ, ਉਹਦੇ ਪੈਸੇ ਜ਼ਿਆਦਾ ਹੁੰਦੇ ਆ। ਅਤੇ ਬਾਕੀ ਜਿਹੜੇ ਹੁੰਦੇ ਆ ਐਂਟਰੀ ਵਾਲੇ ਪੇਪਰ, ਐਂਟਰੀ ਵਾਲੇ ਪੇਪਰ ਹੁੰਦੇ ਆ ਵੀ ਜਿਵੇਂ ਆਪਾਂ ਕਿਸੇ ਨੇ ਵੀਰ ਨੇ ਆਸੇ ਪਾਸੇ ਨਿਕਲਣਾ ਹੁੰਦਾ, ਕੋਈ ਜਰਮਨ, ਫਰਾਂਸ ਜਾਂ ਕਿਤੇ, ਉਹ ਸਿਰਫ ਐਂਟਰੀ ਕਰਦੇ ਕਰਦੇ ਆ ਇਟਲੀ 'ਚ। ਬਈ ਅਸੀਂ ਐਂਟਰੀ ਵਾਲੇ ਪੇਪਰਾਂ 'ਤੇ ਬਈ ਸਾਨੂੰ ਐਂਟਰੀ ਕਰਵਾ ਦਿਓ ਇਕੱਲੀ ਇਟਲੀ ਦੀ, ਅਤੇ ਉਦੋਂ ਬਾਅਦ ਵੀ ਸਾਡੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ। ਫਿਰ ਮਾਲਕ ਦੀ ਉਦੋਂ ਬਾਅਦ ਕੋਈ ਗੱਲਬਾਤ ਨਹੀਂ ਹੁੰਦੀ, ਉਹ ਆਪਣੇ ਐਂਟਰੀ ਵਾਲੇ ਪੇਪਰ ਭਰਾ ਦਿੰਦੇ ਆ, ਆਪਾਂ ਇੱਥੇ ਐਂਟਰੀ ਕਰ ਜਾਂਦੇ ਇਟਲੀ 'ਚ, ਬਸ ਮਾਲਕ ਦਾ ਖਤਮ। ਉਦੋਂ ਬਾਅਦ ਆਪਾਂ ਵੇਖਣਾ ਹੁੰਦਾ ਕਿੱਥੇ ਜਾਣਾ, ਕੀ ਕਰਨਾ, ਕਿਹਦੇ ਕੋਲ ਰਹਿਣਾ ਅਤੇ ਵੀ ਕਿੱਦਾਂ ਆਪਾਂ ਕੰਮ ਲੱਭਣਾ। ਕੰਮ ਦੇ ਵਿੱਚ ਵੀ ਉਹ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਕਿਉਂਕਿ ਉਹਦੇ ਵਿੱਚ ਜਦੋਂ ਆਪਣੇ ਕੋਲ ਕੁਛ ਹੋਇਆ ਹੀ ਨਾ, ਪੇਪਰ ਨਾ ਹੋਇਆ, ਕੀ ਹੋਇਆ, ਆਪਾਂ ਕੰਮ ਕਾਹਦੇ 'ਤੇ ਕਰਾਂਗੇ, ਹੈ ਨਾ। ਉਹਦੇ ਲਈ ਆਪਾਂ ਜਿਹੜੇ ਨਵੇਂ ਵੀਰ ਆਏ ਆ ਐਂਟਰੀ ਵਾਲਿਆਂ 'ਤੇ, ਜੇ ਤਾਂ ਕਿਸੇ ਨੇ ਆਸੇ ਪਾਸੇ ਕਿਸੇ ਕੰਟਰੀ 'ਚ ਜਾਣਾ ਅਤੇ ਠੀਕ ਆ ਵੀ ਉਹ ਆਪਣੇ ਵੀਜ਼ਾ ਰਹਿੰਦੇ ਰਹਿੰਦੇ ਆਪਾਂ ਆਸੇ ਪਾਸੇ ਕਿਸੇ ਵੀ ਕੰਟਰੀ 'ਚ ਜਾ ਸਕਦੇ ਹਾਂ। ਇਟਲੀ ਦੀ ਐਂਟਰੀ ਹੁੰਦੀ ਆ, ਇਟਲੀ ਆ ਕੇ ਉਦੋਂ ਬਾਅਦ ਆਪਾਂ ਕਿਸੇ ਵੀ ਕੰਟਰੀ 'ਚ ਹੋਰ ਜਾਣਾ ਵਾ ਤਾਂ ਜਾ ਸਕਦੇ ਹਾਂ। ਉਦੋਂ ਬਾਅਦ ਜੇ ਆਪਾਂ ਇੱਥੇ ਰਹਿੰਦੇ ਹਾਂ, ਆਪਣੇ ਕੋਲ ਹੋਰ ਕੋਈ ਨਹੀਂ ਚਾਰਾ। ਉਦੋਂ ਬਾਅਦ ਸਿਰਫ ਆਪਣੇ ਕੋਲ ਇਹ ਬਚਦਾ ਹੁੰਦਾ ਵੀ ਆਪਾਂ ਅਜੀਲ, ਆਪਾਂ ਜਿਵੇਂ ਕਮੈਂਟ ਆਉਂਦੇ ਵੀ ਅਸੀਂ ਐਂਟਰੀ ਵਾਲੇ ਪੇਪਰਾਂ 'ਤੇ ਆਏ ਹਾਂ, ਅਸੀਂ ਕੀ ਕਰੀਏ, ਉਹਦੇ ਕੋਲ ਹੁੰਦਾ ਵਾ ਰਾਹ ਹੁੰਦਾ ਸਿਰਫ ਅਜੀਲ। ਅਜੀਲ ਕਰਵਾਓ ਤੁਸੀਂ, ਜਾ ਕੇ ਪੇਸ਼ ਹੋ ਜਾਓ ਵੀ ਅਸੀਂ ਇੰਡੀਆ ਤੋਂ ਆਏ ਹਾਂ, ਪਾਕਿਸਤਾਨ ਤੋਂ ਆਏ ਹਾਂ, ਸਾਡੇ ਕੋਲ ਕੰਮ ਹੈ, ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਸਾਡੇ ਕੋਲ ਪੇਪਰ ਹੈ ਨਹੀਂ ਗੇ ਅਤੇ ਵੀ ਅਸੀਂ ਪੇਪਰਾਂ 'ਤੇ ਕੰਮ ਕਰਨਾ ਚਾਹੁੰਦੇ ਹਾਂ। ਬਸ ਸ਼ਰਤ ਉਹਦੇ ਵਿੱਚ ਇਹ ਹੁੰਦਾ ਤੁਸੀਂ ਆਪਦਾ ਪਾਸਪੋਰਟ ਨਾ ਸ਼ੋਅ ਕਰੋ, ਪਾਸਪੋਰਟ ਹੈ ਨਹੀਂ ਗਾ, ਪਾਟ ਗਿਆ, ਕਿਉਂਕਿ ਤੁਸੀਂ ਪਾਸਪੋਰਟ ਸ਼ੋਅ ਕਰੋਗੇ, ਆਪਾਂ ਅਗਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਹੀ ਆ ਵੀ ਜੇ ਤੁਹਾਡੀ ਅਜੀਲ ਪਾਸ ਨਹੀਂ ਹੋਈ, ਕਈ ਵਾਰ ਤੁਹਾਨੂੰ ਰਿਪੋਰਟ ਵੀ ਕਰ ਸਕਦੇ। ਤੁਸੀਂ ਕਹੋ ਸਾਡੇ ਕੋਲ ਪਾਸਪੋਰਟ ਹੈ ਨਹੀਂ, ਠੀਕ ਆ, ਅਜੀਲ ਤੁਹਾਡੀ ਪਾਸ ਹੋ ਗਈ, ਠੀਕ ਆ, ਤੁਸੀਂ ਕੰਮ ਕਰ ਸਕਦੇ, ਨਹੀਂ ਵੀ ਹੋਈ ਤਾਂ ਇੱਦਾਂ ਨਹੀਂ ਗਾ ਵੀ ਤੁਹਾਨੂੰ ਵਾਪਸ ਜਾਣਾ ਪਊਗਾ। ਅਤੇ ਹਾਂਜੀ, ਸਾਲ ਵਾਲੇ ਪੇਪਰਾਂ ਬਾਰੇ ਜ਼ਿਆਦਾ ਆਪਾਂ ਨੂੰ ਕਮੈਂਟ ਸੀਗੇ, ਉਹ ਆਪਾਂ ਤੁਹਾਨੂੰ ਕਲੀਅਰ ਕਰਤਾ ਵਾ ਵੀ ਸਾਲ ਵਾਲੇ ਪੇਪਰ ਇੱਦਾਂ ਹੁੰਦੇ ਆ। ਸਾਲ ਵਾਲੇ ਪੇਪਰ 'ਚ ਵੀ ਮਤਲਬ ਜਦੋਂ ਆਪਾਂ ਕੰਮ ਕਰਦੇ ਹਾਂ, ਹੈ ਨਾ, ਸਾਲ ਹੁਣ ਤਾਂ ਵੈਸੇ ਉੱਦਣ ਇਹਨਾਂ ਨੇ ਦੱਸਿਆ ਸੀ, ਵੈਸੇ ਮੈਨੂੰ ਇਹਦੇ ਬਾਰੇ ਨਹੀਂ ਸੀ ਨੌਲੇਜ ਵੀ ਹੁਣ ਦੋ ਸਾਲ ਕਰਤਾ, ਵੀ ਜਦੋਂ ਆਪਣੇ ਕੋਲੇ ਸਾਰਾ ਮਤਲਬ ਹੋਇਆ, ਆਪਣੇ ਕੰਮ ਕਰਾਂਗੇ, ਕੰਤਰਾਤੋ ਹੋਊਗਾ, ਕੰਟੈਕਟ ਹੋਊਗਾ ਕੰਮ ਦਾ, ਅਤੇ ਆਪਣੀ ਚਲੋ ਕੁੱਦ ਦਿਖਾ ਕੇ ਆਪਾਂ ਪਿਛਲੇ ਜਿਹੜਾ ਕੰਮ ਕੀਤਾ ਹੁੰਦਾ ਸਾਲ ਡੇਢ ਸਾਲ ਦਾ, ਅਤੇ ਉਹਦੇ 'ਤੇ ਆਪਾਂ ਕਿਸੇ ਨੂੰ ਵੀ ਆਪਣੇ ਇੰਡੀਆ 'ਚ ਜਿਵੇਂ ਆਪਣੇ ਮਾਂ ਪਿਓ ਨੂੰ ਜਾਂ ਆਪਣੇ ਜਿਹੜੇ ਹਸਬੈਂਡ ਆਉਂਦੇ ਆ ਇਕੱਲੇ, ਆਪਣੀ ਵਾਈਫ ਨੂੰ ਜਾਂ ਬੱਚੇ ਨੂੰ, ਉਹ ਪੇਪਰ 'ਤੇ ਬੁਲਾ ਸਕਦੇ ਆ। ਜਿਹੜੇ ਨੌ ਮਹੀਨੇ ਵਾਲੇ ਪੇਪਰ ਹੁੰਦੇ ਆ, ਥੋੜ੍ਹਾ ਜਿਹਾ ਪ੍ਰੋਸੈਸ ਲੰਬਾ ਹੀ ਹੋ ਜਾਂਦਾ ਵਾ, ਅਤੇ ਪਰ ਜਿਹੜੇ ਚਾਂਸ ਜ਼ਿਆਦਾ ਨਿਕਲਦੇ ਹੁੰਦੇ ਆ, ਉਹ ਅੱਸੀ ਪਰਸੈਂਟ ਜਿਹੜੇ ਹੁੰਦੇ ਆ ਨੌ ਮਹੀਨੇ ਵਾਲੇ ਪੇਪਰ ਦੇ ਹੁੰਦੇ ਆ, ਅਤੇ ਸਾਲ ਵਾਲੇ ਪੇਪਰਾਂ ਦੇ ਵੀ ਪੰਜਾਹ ਕੁ ਪਰਸੈਂਟ ਚਾਂਸ ਹੁੰਦੇ ਆ ਨਿਕਲਣ ਦੇ। ਅਤੇ ਪਰ ਇਸ ਵਾਰ ਆ ਜਿਹੜੇ ਉਹ ਵੀ ਰੂਲ ਬਦਲ ਗਏ। ਇਸ ਵਾਰ ਜਿਵੇਂ ਸਾਰਾ ਕੁਛ ਪਹਿਲਾਂ ਹੀ ਲਾ ਕੇ, ਆਪਾਂ ਦੱਸਿਆ ਹੀ ਹੋਇਆ ਵੀਡੀਓ 'ਚ ਪਿੱਛੇ ਵੀ, ਵੀ ਸਾਰਾ ਸਾਰੇ ਪੇਪਰ ਪਹਿਲਾਂ ਹੀ ਉਹਨਾਂ ਨੇ ਮੰਗੇ ਆ, ਤਾਂ ਕਰਕੇ ਇਸ ਵਾਰ ਪੇਪਰ ਵੀ ਘੱਟ ਭਰੇ ਗਏ ਆ, ਅਤੇ ਜਿਹੜੇ ਭਰੇ ਵੀ ਗਏ ਆ ਅਤੇ ਉਹਨਾਂ ਦੇ ਜਿਹੜੇ ਨਿਕਲਦੇ ਆ ਉਹ ਵੀ ਪੂਰੇ ਪੂਰੇ ਚਾਂਸ ਆ ਸਾਲ ਵਾਲੇ ਪੇਪਰਾਂ ਦੇ ਵੀ। ਅਤੇ ਸਾਰਾ ਕੁਛ ਉਹਨਾਂ ਨੇ ਪਹਿਲਾਂ ਹੀ ਜਿਵੇਂ ਮੰਗ ਲਏ ਆ ਪੇਪਰ ਜਿਹੜੇ ਪਹਿਲਾਂ ਇੱਥੇ ਆ ਕੇ ਲੱਗਦੇ ਸੀਗੇ, ਹੈ ਨਾ।
ਅਤੇ ਹੁਣ ਪਹਿਲਾਂ ਹੀ ਲਾ ਕੇ ਜਿਹਨੇ ਪੇਪਰ, ਜਿਹਨੂੰ ਬੰਦਾ ਚਾਹੀਦਾ, ਜਿਨ੍ਹਾਂ ਨੇ ਬੰਦੇ ਦੀ ਮੰਗ ਕੀਤੀ ਆ, ਉਹਨਾਂ ਨੂੰ ਉਹਦੇ ਲਈ ਘਰ ਦੇ ਪੇਪਰ, ਕੰਮ ਦੇ ਪੇਪਰ ਸਾਰਾ ਕੁਛ ਲਾ ਕੇ ਪਹਿਲਾਂ ਹੀ ਫੇਰ ਅਪਲਾਈ ਕਰਨਾ ਪੈਣਾ, ਫੇਰ ਹੀ ਫਾਈਲਾਂ ਤਿਆਰ ਹੋਈਆਂ ਵਾ ਵੀ ਸਾਨੂੰ ਬੰਦਾ ਚਾਹੀਦਾ ਵਾ। ਇਹਦੇ ਰਹਿੰਦੇ ਹੋਏ ਪੂਰੇ ਪੂਰੇ ਚਾਂਸ ਐਤਕੀ ਵੀ ਜਿੰਨੇ ਵੀਰਾਂ ਦੇ ਪੇਪਰ ਭਰੇ ਗਏ ਆ ਅਤੇ ਓਨੇ ਵੀ ਜਿਹੜੇ ਨਿਕਲਣਗੇ ਜ਼ਰੂਰ। ਠੀਕ ਆ, ਹਾਂਜੀ ਜੀ, ਇਹ ਸੀ ਆਪਣੀ ਵੀਡੀਓ ਸਾਲ ਵਾਲੇ ਪੇਪਰਾਂ। ਹੋ ਸਕਦਾ ਤੁਹਾਨੂੰ ਆ ਗਈ ਹੋਊ ਸਮਝ, ਜੇ ਨਾ ਵੀ ਆਈ ਤਾਂ ਤੁਸੀਂ ਦੂਰੀ ਵਾਰ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਆਪਾਂ ਹੁਣ ਇਹਦੇ ਵਿੱਚੋਂ ਤੁਹਾਨੂੰ ਇੱਕ ਦੋ ਕਮੈਂਟਾਂ ਦੇ ਜਵਾਬ ਦੇਵਾਂਗੇ, ਕਿਉਂਕਿ ਹੁਣ ਆਪਣੇ ਉੱਧਰ ਜਿਹੜੇ ਘਰੇ ਜਾਣਾ, ਮਿਸਤਰੀ ਲੱਗਾ ਵਾ ਅਤੇ ਕਹਿੰਦੇ ਸੀ ਬਸ ਕੰਮ ਤੋਂ ਆਉਂਦੇ ਆ, ਬਾਰਾਂ ਵੱਜਣ ਵਾਲੇ ਆ, ਅਤੇ ਫਿਰ ਉੱਧਰ ਗੇੜਾ ਕੱਢ ਕੇ ਆਉਣਾ ਮਿਸਤਰੀਆਂ ਕੋਲੇ। ਆਪਾਂ ਤੁਹਾਨੂੰ ਕਮੈਂਟ ਮੈਂ ਕੱਢੇ ਤਾਂ ਸੀਗੇ ਕਮੈਂਟ, ਅਤੇ ਕਮੈਂਟ ਤਾਂ ਬਹੁਤ ਆ, ਚਲੋ ਆਪਾਂ ਵਿੱਚੋਂ ਵਿੱਚੋਂ ਤੁਹਾਨੂੰ ਉਹਨਾਂ ਦੇ ਜਵਾਬ ਦਿੰਦੇ ਹਾਂ। ਹਾਂਜੀ ਭਾਜੀ, ਕਿੰਨਾ ਕੋਟਾ ਭਰ ਹੋਇਆ ਇਸ ਵਾਰ? ਅਤੇ ਹਾਂਜੀ, ਇਹ ਕੋਟੇ ਬਾਰੇ ਤਾਂ ਵੀ ਇਹੀ ਤੁਹਾਨੂੰ ਦੱਸਣਗੇ, ਇਹਨਾਂ ਨੂੰ ਜ਼ਿਆਦਾ ਨੌਲੇਜ ਆ ਵੀ ਜਦੋਂ ਵੀ ਆਪਾਂ ਵੀਡੀਓ ਬਣਾਈ ਅਤੇ ਇਹ ਫਿਰ ਤੁਹਾਨੂੰ ਦੱਸਣਗੇ ਕਿੰਨਾ ਕੋਟਾ ਇਸ ਵਾਰ। ਸ਼ਾਇਦ ਆਪਦੀ ਵੀਡੀਓ 'ਚ ਇਹਨਾਂ ਨੇ ਦੱਸ ਵੀ ਦਿੱਤਾ ਹੋਣਾ, ਕਿਉਂਕਿ ਮੇਰੇ ਕੋਲ ਇੰਨਾ ਵੀ ਟਾਈਮ ਨਹੀਂ ਹੁੰਦਾ ਗਾ ਵੀ ਮੈਂ ਜਾਂ ਇਹਨਾਂ ਦੀ ਵੀਡੀਓ ਸੁਣਾਂ ਜਾਂ ਕੋਈ ਹੋਰ ਸੁਣਾਂ। ਮੈਨੂੰ ਜਿੰਨੀ ਕੁ ਜਾਣਕਾਰੀ ਹੁੰਦੀ ਹੈ ਜਾਂ ਜਿੰਨੇ ਮੇਰੇ ਕੋਲ ਕਮੈਂਟ ਹੁੰਦੇ ਆ ਅਤੇ ਮੈਂ ਉਹਨਾਂ ਦੇ ਆਨਸਰ 'ਤੇ ਤੁਹਾਡੇ ਨਾਲ ਵੀਡੀਓ ਬਣਾਉਂਦੀ ਹਾਂ। ਅਤੇ ਬਾਕੀ ਇਹ ਤੁਹਾਨੂੰ ਜਦੋਂ ਆਪਾਂ ਬੈਠੇ ਕਿਤੇ ਇਕੱਠੇ ਹੋਏ, ਉਦੋਂ ਵੀਡੀਓ ਦਾ ਤੁਹਾਨੂੰ ਆਪਾਂ ਜਦ ਦਵਾ ਦਵਾ ਦੱਸਾਂਗੇ ਜਵਾਬ, ਜਾਂ ਫਿਰ ਇੱਥੇ ਥੱਲੇ ਮੈਂ ਰਿਪਲਾਈ ਕਰ ਦੂੰਗੀ ਪੁੱਛ ਕੇ। ਹਾਂਜੀ, ਇੱਕ ਸੀ ਅਪੁਆਇੰਟਮੈਂਟ ਦੇ ਬਾਰੇ ਵੀ ਦੱਸਿਓ ਵੀ ਕੋਈ ਹੈਗਾ ਤਾਂ ਵੀ ਕੋਈ ਵੀਰ ਵੀਰ ਜੀ ਹੁਣ ਅਪੁਆਇੰਟਮੈਂਟ ਵਾਲੇ ਤਾਂ ਬਹੁਤ ਤੁਰੇ ਫਿਰਦੇ ਆ। ਹੁਣ ਜਿਵੇਂ ਤੁਸੀਂ ਵੀ ਸ਼ਾਇਦ ਮੈਸੇਜ ਕੀਤਾ, ਇਹਦੇ ਥੱਲੇ ਵੀ ਆ ਗਏ ਹੋਣੇ ਵੀ ਅਸੀਂ ਦਵਾ ਦਾਂਗੇ, ਅਤੇ ਪਰ ਤੁਹਾਨੂੰ ਪਤਾ ਹੀ ਆ ਵੀ ਪੈਸੇ ਅੱਜ ਕੱਲ੍ਹ ਬਹੁਤ ਮੰਗਦੇ ਆ ਵੀ ਦਵਾਉਣ ਦੇ। ਇਸ ਕਰਕੇ ਤੁਸੀਂ ਹੋ ਸਕਦਾ ਤਾਂ ਆਪ ਚੁੱਕਣ ਦੀ ਕੋਸ਼ਿਸ਼ ਕਰੋ, ਅਤੇ ਨਹੀਂ ਤਾਂ ਤੁਸੀਂ ਵੀ ਮਤਲਬ ਕਿਸੇ ਨਾਲ ਚਾ ਵਧੀਆ ਏਜੰਟ ਨਾਲ ਕਿਸੇ ਨਾਲ ਗੱਲ ਕਰਕੇ ਵੀ ਜਿਹੜਾ ਤੁਹਾਨੂੰ ਅਪੁਆਇੰਟਮੈਂਟ ਦਵਾ ਸਕਦਾ ਵਾ ਇੰਡੀਆ ਤੋਂ, ਅਤੇ ਉਹਦੇ ਨਾਲ ਤੁਸੀਂ ਗੱਲ ਕਰੋ। ਅਤੇ ਹਾਂਜੀ, ਇੱਕ ਆਹ ਬਹੁਤ ਕਮੈਂਟ ਆਉਂਦਾ ਵੀ ਸਲਿੱਪ ਕਦੋਂ ਮਿਲੂਗੀ। ਆਪਾਂ ਪਿੱਛੇ ਵੀਡੀਓ ਬਣਾਈ ਸੀਗੀ ਸੰਡੇ ਨੂੰ, ਸਾਰੇ ਜਾਣੇ ਇਕੱਠੇ ਹੋਏ ਸੀ, ਉਹਦੇ 'ਚ ਸ਼ਾਇਦ ਆਪਾਂ ਦੱਸਿਆ ਹੋਇਆ ਹੀ ਆ ਬਈ ਜਦੋਂ ਫਰਵਰੀ ਦੇ ਵਿੱਚ ਆਪਣੇ ਕਲੈਕ ਪੇਪਰ ਹੋ ਗਏ ਆ ਅਤੇ ਉਹ ਤੋਂ ਬਾਅਦ ਹਫ਼ਤੇ ਦਸਾਂ ਦਿਨਾਂ ਬਾਅਦ ਹੀ ਆਪਾਂ ਨੂੰ ਸਲਿੱਪ ਮਿਲੂਗੀ। ਪਹਿਲਾਂ ਤੁਹਾਨੂੰ ਕਿਸੇ ਨੇ ਸਲਿੱਪ ਨਹੀਂ ਦੇਣੀ ਗੀ। ਹਾਂ, ਕੋਈ ਤੁਹਾਡਾ ਹੈਗਾ ਜਾਣ ਪਛਾਣ ਵਾਲਾ ਜਾਂ ਜਿਹੜਾ ਰਿਸ਼ਤੇਦਾਰ ਨੇ ਭਰੇ, ਉਹਨੇ ਵੀ ਵੈਸੇ ਅੱਗੇ ਭਰਾਏ ਹੁੰਦੇ ਆ, ਅਤੇ ਕੋਈ ਉਹ ਜਾਂ ਚੈੱਕ ਕਰਵਾ ਕਰ ਸਕਦੇ ਆ ਫਾਈਲ ਅਤੇ ਜਾਂ ਤੁਹਾਨੂੰ ਮਤਲਬ ਕਰਵਾ ਸਕਦੇ ਆ ਜੇ ਤਾਂ ਉਹਨਾਂ ਨੇ ਆਪ ਭਰੇ ਆ ਤਾਂ। ਅਤੇ ਵੀ ਪਰ ਉਹ ਤੋਂ ਪਹਿਲਾਂ ਨਹੀਂ ਚਾਂਸ ਹੈਗੇ ਵੀ ਤੁਹਾਨੂੰ ਕੋਈ ਦੱਸ ਦੂਗਾ, ਕਿਉਂਕਿ ਜਦੋਂ ਤੁਹਾਡੇ ਪੇਪਰ ਕਲੈਕ ਹੋਏ ਫਰਵਰੀ 'ਚ ਅਤੇ ਉਹ ਤੋਂ ਬਾਅਦ ਹੀ ਤੁਹਾਨੂੰ ਜਿਹੜੀ ਸਲਿੱਪ ਮਿਲੂਗੀ। ਹਾਂਜੀ, ਆਹ ਤਾਂ ਉਹੀ ਸੀ ਸਾਲ ਵਾਲੇ ਪੇਪਰਾਂ ਬਾਰੇ ਕੋਈ ਵੀਡੀਓ ਬਣਾ ਕੇ ਦੱਸਿਓ, ਉਹ ਆਪਾਂ ਹੁਣ ਤੁਹਾਨੂੰ ਦੱਸਤਾ ਵਾ। ਅਤੇ ਇੱਕ ਸੀਗੇ ਵੀਰ ਦਾ ਕਮੈਂਟ ਵੀ ਕੁਕਿੰਗ ਦਾ ਕੰਮ ਕਰਦੇ ਹਾਂ ਅਸੀਂ ਇੰਡੀਆ ਵਿੱਚ ਅਤੇ ਇਟਲੀ ਆਉਣਾ ਵੀ ਕਿਵੇਂ ਆ ਸਕਦੇ ਹਾਂ। ਹਾਂਜੀ ਵੀਰ ਜੀ, ਆ ਤਾਂ ਤੁਸੀਂ ਇੱਦਾਂ ਹੀ ਸਕਦੇ ਆ, ਜਿਵੇਂ ਜੇ ਤਾਂ ਕੋਈ ਰੈਸਟੋਰੈਂਟ ਵਾਲਾ ਵੀ ਤੁਸੀਂ ਕਹਿ ਕੇ ਵੀ ਮਾਲਕ ਤੋਂ ਤੁਸੀਂ ਪੇਪਰ ਭਰਵਾ ਸਕਦੇ ਆ ਆਪਣੇ ਰਿਸ਼ਤੇਦਾਰ ਨੂੰ ਜਾਂ ਕਹਿ ਕੇ, ਜਾਂ ਕੋਈ ਏਜੰਟ ਭਰਦਾ ਤਾਂ।
ਅਤੇ ਵੀ ਕੁਕਿੰਗ ਦਾ ਕੰਮ ਕਰਦੇ ਆ, ਅਤੇ ਵੀ ਉਹ ਤੁਸੀਂ ਕਹਿ ਕੇ ਪੇਪਰ ਭਰਵਾ ਸਕਦੇ ਆ। ਅਤੇ ਇੱਦਾਂ ਜਿਵੇਂ ਜਦੋਂ ਖੁੱਲ੍ਹੇ ਪੇਪਰ ਉਸ ਤਾਂ ਉਵੇਂ ਤੁਸੀਂ ਆ ਸਕਦੇ ਆ, ਸਾਲ ਵਾਲੇ ਪੇਪਰ ਭਰਾ ਕੇ ਆ ਸਕਦੇ ਆ ਜਾਂ ਨੌ ਮਹੀਨੇ ਵਾਲੇ ਪੇਪਰ ਭਰਾ ਕੇ ਆ ਸਕਦੇ। ਜੇ ਤੁਸੀਂ ਕੁਕਿੰਗ ਦਾ ਕੰਮ ਕਰਦੇ ਆ ਤਾਂ ਫਿਰ ਇੱਥੇ ਆ ਕੇ ਹਾਂਜੀ ਤੁਹਾਡਾ ਵਧੀਆ ਕੰਮ ਚੱਲ ਵੀ ਜਾਊਗਾ। ਕੁਕਿੰਗ ਦਾ ਕੰਮ ਜੇ ਕੋਈ ਵੀਰ ਭੈਣ ਕਰਦਾ ਵਾ ਨਾ, ਕਿਉਂਕਿ ਹੁਣ ਤਾਂ ਮੈਂ ਮੈਂ ਆਪ ਖੁਦ ਕਰਦੀ ਕਰਕੇ ਇਹ ਕੰਮ, ਮੈਨੂੰ ਇਹਦੇ ਬਾਰੇ ਨੌਲੇਜ ਪੂਰੀ ਹੈਗੀ ਆ ਵੀ ਜੇ ਕੋਈ ਆਪਾਂ ਇੰਡੀਆ 'ਚ ਜਾਂ ਪਾਕਿਸਤਾਨ 'ਚ ਕੋਈ ਵੀ ਵੀਰ ਭੈਣ ਕੁਕਿੰਗ ਦਾ ਕੰਮ ਕਰਦਾ ਜਾਂ ਜਿਹਨੇ ਸਿੱਖਿਆ ਵਾ, ਅਤੇ ਉਹ ਕੰਮ ਇੱਥੇ ਵਧੀਆ ਚੱਲ ਜਾਂਦਾ ਵਾ, ਕਿਉਂਕਿ ਆਪਾਂ ਨੂੰ ਕੁਕਿੰਗ ਬਾਰੇ ਨੌਲੇਜ ਹੁੰਦੀ ਆ। ਚਲੋ ਕੁਛ ਫਿਰ ਇੱਥੇ ਆ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਵਾ ਅਤੇ ਉਹ ਆਪਣਾ ਕੰਮ ਵਧੀਆ ਜਿਹੜਾ ਚੱਲ ਜਾਂਦਾ। ਬਾਕੀ ਪਾਰਲਰ ਦੇ ਕੰਮ ਬਾਰੇ ਜੀ ਦੱਸਿਓ ਕਿੱਦਾਂ ਪੂਰੀ ਵੀਡੀਓ ਬਣਾ ਕੇ। ਹਾਂਜੀ, ਉਹ ਆਪਾਂ ਜ਼ਰੂਰ ਬਣਾਵਾਂਗੇ ਵੀਡੀਓ ਜਦੋਂ ਕੰਮ ਟਾਈਮ ਲੱਗਾ। ਤੇ ਮੇਰੇ ਸੀਗਾ ਮਾਇੰਡ 'ਚ, ਵਿੱਚ ਦੋ ਤਿੰਨ ਕਮੈਂਟ ਵੀ ਆਏ ਸੀਗੇ ਪਾਰਲਰ ਦੇ ਕੰਮ ਬਾਰੇ ਵੀ ਦੱਸਿਓ ਸਾਨੂੰ ਵੀ ਕਿੱਦਾਂ ਵਾ, ਵੀ ਕੀ ਕੰਮ ਆ। ਵੈਸੇ ਆਪਾਂ ਇੱਕ ਤੁਹਾਡੇ ਨਾਲ ਉੱਦਣ ਛੋਟੀ ਜਿਹੀ ਵੀਡੀਓ 'ਚ ਦੱਸਿਆ ਵੀ ਸੀਗਾ, ਬਣਾਈ ਸੀਗੀ ਆਪਾਂ ਵੀ ਇੱਥੇ ਜ਼ਿਆਦਾ ਨੇਲ ਆਰਟਸ ਦਾ ਕੰਮ ਚੱਲਦਾ ਵਾ, ਅਤੇ ਵੀ ਜੇ ਉਹ ਆਪਾਂ ਸਿੱਖ ਸਕਦੇ ਹਾਂ, ਜਿਹਨੇ ਫੈਮਿਲੀ ਬੇਸ 'ਤੇ ਆਉਣਾ ਵਾ, ਅਤੇ ਉਹ ਸਿੱਖ ਕੇ ਵੀ ਤੁਸੀਂ ਆ ਸਕਦੇ ਹੋ। ਚਲੋ ਜਿੰਨਾ ਕੁ ਆਪਦਾ ਨਹੀਂ ਜ਼ਿਆਦਾ ਤਾਂ ਜਿੰਨੀਆਂ ਇੱਥੇ ਫੈਮਲੀਆਂ ਹੁੰਦੀਆਂ ਹਨ ਆਪਣੇ ਇੰਡੀਅਨ ਪਾਕਿਸਤਾਨ, ਅਤੇ ਮਤਲਬ ਉਹਨਾਂ ਦੇ ਆਪਾਂ ਵੀ ਉਹਨਾਂ ਕੁ ਚੱਲ ਆਪਾਂ ਕੰਮ ਚਲਾ ਸਕਦੇ ਹਾਂ। ਬਾਕੀ ਆਪਾਂ ਤੁਹਾਨੂੰ ਪੂਰੀ ਵੀਡੀਓ ਇਹਦੇ ਬਾਰੇ, ਪਾਰਲਰ ਦੇ ਸਾਰੇ ਕੰਮ ਬਾਰੇ ਪੂਰੀ ਵੀਡੀਓ ਬਣਾਵਾਂਗੇ, ਕਿੱਦਾਂ ਕਿੱਦਾਂ ਕੰਮ ਇੱਥੇ ਚੱਲਦੇ ਆ, ਕੀ ਕੀ ਆਪਾਂ ਕਰ ਸਕਦੇ ਹਾਂ ਇੱਥੇ। ਠੀਕ ਆ ਜੀ, ਹੁਣ ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਗਈ ਅਤੇ ਮੈਂ ਵੀ ਥੋੜ੍ਹਾ ਜਿਹਾ ਜਾਣਾ ਸੀਗਾ, ਬਿਜੀ ਸੀਗੀ, ਅਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।